ਹਾਂਜੀ, ਕਿੱਦਾਂ ਜੀ, ਕੀ ਹਾਲ ਜੇ ਸਾਰਿਆਂ ਦੇ? ਆਜੋ ਆਜੋ, ਲਾਈਵ ਜੁੜ ਜੋ ਨਾਲ। ਸਤਿ ਸ੍ਰੀ ਅਕਾਲ ਬਾਈ ਜੀ, ਕਿੱਦਾਂ, ਕੀ ਹਾਲ ਹੋ ਹਰਮਨਵੀਰ? ਹਾਂਜੀ ਹਾਂਜੀ, ਠੰਡ ਹੋ ਗਈ ਹੈ ਜੀ। ਪਹਾੜਾਂ ਤੇ ਬਰਫ਼ ਪੈ ਰਹੀ ਹੈ ਤੇ ਇੱਧਰ ਠੰਡ। ਕੇਸ਼ਵ ਜੀ ਮਹਾਰਾਜ, ਕੀ ਹਾਲ ਚਾਲ ਹੈ? ਕੇਸ਼ਵ, ਅੱਜ ਬੰਦੇ ਹੀ ਲਾਈਵ ਨਹੀਂ ਆਏ ਓਏ। ਕੀ ਕਰ ਰਹੇ ਆ ਕੇਸ਼ਵ ਸ਼ਰਮਾ? ਆਜੋ ਮੇਰੇ ਭਰਾ, ਜਿੰਨੇ ਵੀ ਨਾਲ ਦੇਖ ਰਹੇ ਨੇ ਇਸ ਟਾਈਮ, ਚੈਨਲ ਨੂੰ Subscribe ਜ਼ਰੂਰ ਕਰ ਲਿਓ। ਆਪਣੇ ਆਪਣੇ ਇਲਾਕੇ ਦਾ ਨਾਂ ਜ਼ਰੂਰ ਲਿਖਿਓ, ਕਿਹੜਾ ਸ਼ਹਿਰ ਪਿੰਡ ਆ ਤੁਹਾਡਾ। ਮੈਂ ਪਹਿਚਾਨਿਆ, ਹਾਂ ਬ్రో, ਪਹਿਚਾਨਿਆ। ਗੁਰਪ੍ਰੀਤ ਸਿੰਘ ਬ్రੋ, ਕਿੱਦਾਂ, ਕੀ ਹਾਲ ਆ? ਗੁਰਪ੍ਰੀਤ ਸਿੰਘ ਅਮਲੋਹ ਤੋਂ, ਓਕੇ ਬਾਈ ਓਕੇ। ਕਿੱਦਾਂ, ਹੋਰ ਕੀ ਕੰਮ ਕਾਜ ਕਰਦੇ ਹੋ? ਮਾਖਣਪੁਰ ਕਾਮਣੀ ਜੀ, ਆਪਣੇ ਮਾਖਣਪੁਰ ਕਿੱਥੇ ਜੀ ਕਰਕੇ ਪੈਂਦਾ? ਦਰਿਆ ਪਾਰ ਕਰਕੇ। ਅੱਛਾ ਅੱਛਾ, ਪਾਰ ਵਾਲੇ ਹੋ ਤਾਂ ਤੁਸੀਂ।
ਠੀਕ ਆ, ਠੀਕ ਆ। ਉਧਰ ਤੇ ਠੰਡ ਘੱਟ ਪੈਂਦੀ ਹੋਣੀ ਆ ਦਰਿਆ ਵਾਲੇ ਪਾਸੇ। ਧਰਮਪਾਲ ਧੰਮੂ ਪੁਨੀਤ, ਹੈਲੋ ਬ్రో, ਕੀ ਹਾਲ ਆ? ਠੰਡ ਬੜੀ ਜ਼ਿਆਦਾ। ਓਕੇ ਜੀ। ਰੇਤ ਗਰਮ ਨਹੀਂ ਹੁੰਦੀ ਉਧਰ? ਪਾਰ ਵਾਲੇ ਪਾਸੇ ਰੇਤਾ ਜ਼ਿਆਦਾ ਕਹਿੰਦੇ ਗਰਮ ਹੋ ਜਾਂਦਾ ਤੇ ਫਿਰ ਠੰਡ ਘਟ ਜਾਂਦੀ ਆ। It's Nanya Sharma, hello ਜੀ, ਕੀ ਹਾਲ ਨੇ? ਗੁਰਮਿਹਰ ਬਹਿਨੀਵਾਲ, ਹੈਲੋ ਬਾਈ, ਕਿੱਦਾਂ, ਠੀਕ ਠਾਕ ਹੋ? ਨਹੀਂ, ਝੂਠ ਹੈ ਸਭ। Okay okay. ਵਧੀਆ, ਤੂੰ ਦੱਸ। ਵਧੀਆ ਜੀ ਵਧੀਆ, ਤੁਸੀਂ ਦੱਸੋ? ਸ਼ਾਹ ਜੀ, ਕਿੱਦਾਂ ਉਸਤਾਦ? ਵਧੀਆ ਬ్రో, ਤੂੰ ਦੱਸ ਕੀ ਹਾਲ ਆ? It's Krishna Sharma, hello by. Hello Krishna, ਕੀ ਹਾਲ ਆ ਤੁਹਾਡਾ? ਕਿਹੜਾ ਇਲਾਕਾ ਆਪਣਾ? ਤੂੰ ਦੱਸ ਹਾਲ। ਵਧੀਆ ਬ్రో, ਹਾਲ ਮੇਰਾ ਵੀ। ਅੰਕੁਸ਼ ਮੇਘਵਾਲ, ਕੀ ਹਾਲ ਆ ਬ్రో ਅੰਕੁਸ਼? ਗੁੱਜਰ ਸਿੰਘ, ਗੁਲਜ਼ਾਰ ਸਿੰਘ, ਸੋਰੀ, ਗੁਲਜ਼ਾਰ ਸਿੰਘ, ਹੈਲੋ ਬਾਈ, ਕਿੱਦਾਂ? ਪੀ ਦਸ ਐਫ ਐਫ ਕੁਛ ਲੱਗਦਾ ਅੱਜ ਤੁਸੀਂ ਸਟੱਡੀ ਕਰਨੀ, ਪੈਨ ਫੜਿਆ ਤੁਸੀਂ। ਮੇਰੇ ਕੋਲ ਬੜੇ ਪੈਨ ਆ, ਮੈਂ ਖਾਲੀ ਕਰ ਦੇ ਪੈਨ ਸਾਰੇ ਖਾਲੀ ਆ ਤੇ ਕਿੰਨੇ ਫੜੇ ਆ ਲਿਖ ਲਿਖ ਕੇ ਸਾਰੇ ਪੈਨ ਖਾਲੀ ਕਰ ਦੇ ਆ। ਇੱਕ ਨਹੀਂ ਹੈਗਾ, ਬੜੇ ਪੈਨ ਆ ਮੇਰੇ ਕੋਲ ਪਏ, ਖਾਲੀ ਪਏ ਆ ਸਾਰੇ ਆ ਦੇ। ਆਹ ਦੇ ਕਿੰਨੇ ਪੈਨ ਮੈਂ ਲਿਖ ਲਿਖ ਕੇ ਖਾਲੀ ਕੀਤੇ ਦੇ ਆ ਦੇ। B H I X, hello bro, ਕਿੱਦਾਂ ਕੁਛ ਬ్రో? ਮਮਤਾ ਰਾਣੀ, ਹੈਲੋ ਜੀ। ਜਸ਼ਨਪ੍ਰੀਤ ਜੀ, ਕਿੱਦਾਂ ਤੁਸੀਂ, ਕੀ ਹਾਲ ਆ ਤੁਹਾਡਾ? You like Gulzar Channi ਵਾਲਾ ਬ్రో, ਮੈਨੂੰ ਨਹੀਂ ਪਤਾ ਕੁਝ।
ਮੈਂ ਸਾਂਭ ਕੇ ਰੱਖੇ ਦੇ ਆ, ਸ਼ੌਂਕ ਨਹੀਂ ਹੈਗਾ, ਸਾਂਭ ਕੇ ਰੱਖੇ ਦੇ ਕਿ ਇੰਨੇ ਪੈਨ ਖਾਲੀ ਕਰ ਰਹੇ ਆ। ਦੁਕਾਨਦਾਰ ਬੰਦੇ ਆ, ਤੈਨੂੰ ਪਤਾ ਹਿਸਾਬ ਕਿਤਾਬ ਰੱਖਣਾ ਪੈਂਦਾ ਸਾਰਾ। ਅੰਕੁਸ਼ ਸ਼ਰਮਾ, ਆਪਕਾ ਨਾਮ? ਅਰੁਣ ਆ ਬ్రో ਮੇਰਾ ਨਾਮ। ਹੋਰ ਬ్రో ਗੱਬਰ ਸਿੰਘ, ਕਿੱਦਾਂ? ਦਸ ਸਿੰਗਰ ਨਹੀਂ ਬ్రో। ਫਲਾਇਰ ਫੇਅਰ, ਹੈਲੋ ਜੀ। ਕਬੀਰ ਮਲਿਕ, hello brother. Gagan Randhawa, hello bro. Happy ਰਾਏ, ਕਿੱਦਾਂ ਬਾਈ ਜੀ? ਵਧੀਆ ਜੀ। ਅਭਿਜੋਤ ਸਿੰਘ, ਹੈਲੋ ਜੀ। ਮਮਤਾ ਰਾਣੀ, ਤੁਸੀਂ ਕੌਣ? ਮੈਂ ਜੀ ਅਰੁਣ ਸਿੰਘ ਫਰੋਮ ਬ੍ਰਹਮਪੁਰ। ਹੈਪੀ ਰਾਏ, ਕਿੱਦਾਂ ਬ੍ਰਦਰ? ਅੱਛਾ ਕਲੈਕਸ਼ਨ ਹੋਣੀ ਫਿਰ। ਹਾਂਜੀ ਹਾਂਜੀ। ਹੈਲੋ ਬਾਈ, ਕਿਵੇਂ ਹੋ? ਬਲਜਿੰਦਰ ਸਿੰਘ ਜੀ, ਵਧੀਆ, ਤੁਸੀਂ ਦੱਸੋ? ਹੋਰ ਰਾਜਾ ਸਾਹਿਬ ਜੀ। ਅੰਕੁਸ਼ ਮੇਘਵਾਲ, ਰਵੀ ਨਰਾ ਰਵੀ ਨਰਾਰ, ਹੈਲੋ ਜੀ। ਵੀਰੇ ਪੁਨੀਤ, ਹੈਲੋ ਬ్రో। ਸਰਮ ਚ ਸਰਮ, ਹੈਲੋ। ਗੁਰਜੀਤ ਸਿੰਘ, ਗੱਬਰ ਸਿੰਘ, ਕਿੱਥੋਂ ਭਾਜੀ? ਗੁਰਦਾਸਪੁਰ ਤੋਂ ਬ్రో। ਸਰਦਾਰ ਸਾਹਿਬ ਜੀ, ਕੀ ਹਾਲ ਜੇ? ਹੈਲੋ। ਧਰਮਪਾਲ ਧੰਮੂ, ਪੁਨੀਤ, ਗਗਨ ਗਿੱਲ ਜੀ, ਹਾਂਜੀ, ਕੀ ਹਾਲ ਜੇ ਜੀ? ਤੁਸੀਂ ਕਿੱਥੋਂ ਹੋ? ਮਮਤਾ ਰਾਣੀ, ਮੈਂ ਗੁਰਦਾਸਪੁਰ ਤੋਂ ਆ ਜੀ। ਗਗਨ ਗਿੱਲ, ਹੈਲੋ ਜੀ। ਹੈਪੀ ਰਾਏ ਬਾਈ, ਕੀ ਹਾਲ ਆ? ਬਲਜਿੰਦਰ ਸਿੰਘ, ਤੁਸੀਂ ਕੀ ਕੰਮ ਫੜੇ ਦਾ ਉਹ ਬਾਈ? ਕੀ ਕੰਮ ਕਰਦੇ ਹੋ ਬ్రో? ਮੈਂ ਵੀਡੀਓ ਬਣਾਉਣਾ YouTube ਤੇ ਹੋਏ। ਕਿਆ ਕਰ ਰਹੇ ਹੋ ਅੰਕੁਸ਼ ਜੀ? ਬਸ ਬ్రో ਲਾਈਵ ਹੋਏ ਆ। ਕਬੀਰ ਮਲਿਕ, ਕਿਵੇਂ ਹੋ? ਵਧੀਆ ਜੀ। ਸਰਮ ਸਰਮ, ਹੈਲੋ ਜੀ। ਪੀ ਟੈਨ ਸਰਦਾਰ ਸਾਹਿਬ, ਕਿੱਦਾਂ? ਵਧੀਆ ਜੀ। ਗੁ- ਗੁਲਜ਼ਾਰ ਸਿੰਘ ਅੰਮ੍ਰਿਤਸਰ ਜੱਟ, ਵਧੀਆ ਜੀ, ਤੁਸੀਂ ਕਿਵੇਂ ਹੋ? ਗਗਨ ਗਿੱਲ ਜੀ, ਹਾਂਜੀ, ਅਸੀਂ ਵੀ ਠੀਕ ਹਾਂ ਜੀ। ਹੋਰ ਦੱਸੋ, ਕੀ ਕੰਮਕਾਜ ਚੱਲਦਾ? ਚੈਨਲ ਸਾਰੇ Subscribe ਕਰ ਲਿਓ, ਜਿੰਨੇ ਵੀ ਮੇਰੇ ਭਰਾ ਨਵੇਂ ਨਾਲ ਜੁੜੇ ਨੇ। ਓਹੋ, ਮੈਸੇਜ ਕਿੰਨੇ ਨਿਕਲ ਗਏ ਆ। It's Sharma of Thakur ਹੋ ਜਾਂ ਸਿੱਖ ਬ్రో? ਠਾਕੁਰ ਆ ਮੈਂ। ਮੈਂ ਕਾਲਾ ਪਾਣੀ ਸੇ, ਮੈਂ ਕਾਲੇ ਪਾਣੀ ਸੇ ਹੂੰ। ਅੱਛਾ ਸਿਸਟਮ ਬ్రో। ਪੁੱਟ ਸਾਈ, ਕਿੱਥੇ ਹਾਲ ਤੇਰੇ? ਵਧੀਆ ਵਧੀਆ ਬ్రో। ਭਾਜੀ ਤੁਹਾਡਾ ਨਾਮ? ਮੇਰਾ ਨਾਮ ਅਰੁਣ ਹੈ ਜੀ। ਆਪ ਠਾਕੁਰ ਹੋ ਜਾਂ ਸਿੱਖ? ਆਪਕਾ ਨਾਮ? ਮੇਰਾ ਨਾਮ ਅਰੁਣ ਹੈ ਜੀ। ਬਾਈ ਜੀ ਦਾਲ ਔਰ ਸੁਣਾ, ਤੇਰੇ ਪਿੰਡ ਕਿਹੜਾ ਹੈ? ਔਰ ਸੁਣਾਓ ਬਾਈ, ਠੀਕ ਹੋ? ਸੀਤਾ ਸੁੱਤਾ ਠੀਕ ਹੈ? ਤੇਰੀ ਬੇਵ ਬੇਵਫਾਈ। ਵਧੀਆ ਵਧੀਆ ਬ్రో, ਸਭ ਵਧੀਆ। ਠੰਡ ਪੂਰੀ ਆ ਬ్రో ਰਾਜੂ ਜੀ।
ਬਾਈ ਕਰਤਾ ਕਿਤਨੇ ਸਬਸਕ੍ਰਾਈਬਰ हैं? ਬ్రో, ਅਠਾਨਵੇਂ ਹਜ਼ਾਰ ਕੁਝ ਸਬਸਕ੍ਰਾਈਬਰ ਹੈ। ਹੋਰ ਬਾਈ, ਸਿਹਤਾਂ ਠੀਕ? ਹਾਂ ਜੀ ਧਰਮਪਾਲ ਜੀ, ਵਧੀਆ ਵਧੀਆ ਸਿਹਤਾਂ, ਤੁਸੀਂ ਦੱਸੋ, ਕਿਹੜਾ ਇਲਾਕਾ ਆਪਣਾ? ਫੋਗ ਪੈ ਰਹੀ ਹੈ ਉਧਰ? ਨਹੀਂ, ਥੋੜੀ ਬਹੁਤੀ ਪੈਂਦੀ ਹੈ ਸਵੇਰੇ ਸਵੇਰੇ, ਜਦੋਂ ਉੱਠਣੇ ਉਦੋਂ ਤੱਕ ਚੱਲ ਗਈ ਦੀ ਹੁੰਦੀ ਆ। ਸਿਸਟਮ ਬਿਰਮੇ ਪੁਨੀਤ, ਬਿਰਹੇ ਪੁਨੀਤ ਲੋਹੀਆਂ ਖਾਸ। Okay bro. ਮੇਰਾ ਪਿੰਡ ਬੜਾ ਚੋਰ ਹੈ। ਓਕੇ ਬ్రో ਧਰਮਪਾਲ ਜੀ। You are happy? ਹਾਂਜੀ ਜੀ, ਹੈਪੀ ਆ ਫਿਲਹਾਲ ਤੇ, ਅੱਗੇ ਦਾ ਪਤਾ ਨਹੀਂ। ਵੀਰੇ ਪੁਨੀਤ। ਮਮਤਾ ਰਾਣੀ ਜੀ, ਤੁਸੀਂ ਕਿੱਥੋਂ ਹੋ? अरुण भाई को Subscribe करो, ਸਿਸਟਮ ਹੈ ਭਾਈ। ਸਹੀ ਹੈ, ਸਹੀ ਆ। ਰਾਜਾ ਨਹੀਂ, ਰਾਜਾ ਸਾਹਿਬ ਨਹੀਂ ਮੈਂ ਬਾਈ। और सुनाओ और चाहे मेरा जी। मेरा नाम आंचल। मेरा नाम आंचल, आपका नाम आंचल? आंचल है कि एंचल है? मेल और फीमेल? ਆਰਚ ਮੇਲ, ਓਕੇ ਜੀ। ਕਬੀਰ ਮਲਿਕ, ਮੇਰਾ ਨਾਂ ਆਹਿਲ। ਓਕੇ ਬ్రో। ਵਧੀਆ ਵਧੀਆ ਬ్రో, ਸਾਰੇ ਵਧੀਆ ਨੇ। मैं पंजाब में रहता हूँ। ओके, पंजाब में कहाँ रहते हो? भाई ऐसे दोबारा कबड्डी खेलते हैं। पुनीत अंश, ओके ओके। आपके दुकान पर आने वाली दिखा दो सर। कोई नहीं आ रहा ब्रो दुकान पे इस टाइम, रात हो गई है।
तुम्हारी कहाँ की काहे की दुकान है? मेरी दुकान भाई अपने गारमेंट की है, जेंट्स गारमेंट की। ਕਬੀਰ ਮਲਿਕ ਬ్రో, ਕੀ ਹਾਲ ਚਾਲ ਹੈ? System system. भाई वो क्या होता है? वही होता है भाई जो मंजूर खुदा होता है। सर मैंने तो पूछा कि आपकी दुकान दिखा दो। अच्छा भाई, अभी नहीं, बाद में दिखा दूंगा। अभी मैंने ना सिस्टम सेट किया हुआ है, लाइव खराब हो जाएगी यहाँ से मोबाइल को उठाया ना। ਭਾਜੀ ਕਦੀ ਹੱਸ ਵੀ ਲਿਆ ਕਰੋ। ਉਹ ਵਿਆਹ ਕਰਾਉਣ ਤੋਂ ਬਾਅਦ ਹਾਸਾ ਹੀ ਨਹੀਂ ਆਇਆ ਕਦੀ। ਸਿਸਟਮ ਹੈ ਬਾਈ ਸਿਸਟਮ। ਰਾਣੀ ਦੇਵ, ਹਾਂਜੀ, ਕੀ ਹਾਲ ਜੇ? मैंने पूछा कि आपकी दुकान वाला वाले आले दुआले दिखा दो। कोई नहीं, दिखा दूंगा भाई। मैं पंजाब में मल- मो, मोल्ट में, मोल्ट लिखा है या मलोट लिखा है? ਕਬੀਰ ਮਲਿਕ, ਓਕੇ ਜੀ। भाई कभी रो भी लिया करो। बस ठीक है तेरे काम ब्रो। कैसे हो आप? बढ़िया हैं हम, आप बताओ कैसे हो आप? ਬਾਈ ਤੁਸੀਂ ਸੋਹਣੇ ਬੜੇ ਲੱਗ ਰਹੇ ਹੋ। ਅੱਛਾ ਜੀ, ਏਦਾਂ ਨਾ ਕਹਿ ਯਾਰ।
ਮਸਤ ਮਸਤ ਹੀ ਚਾਹੀਦਾ ਜੀ, ਵਧੀਆ। भाई, हम तो बहुत बढ़िया हैं, आपकी आप कैसे हो? आपका ये बताओ, आप कैसे रहते हो? आपका कितने बच्चे हैं? ਬਾਈ, ਇੰਸਟਾਗ੍ਰਾਮ ਤੇ ਮੈਸੇਜ ਕਰ ਲੈ, ਤੈਨੂੰ ਸਾਰੀ ਇਨਫੋਰਮੇਸ਼ਨ ਦੇ ਦੂੰਗਾ ਮੈਂ। ਧਰਮਪਾਲ ਧਰਮੂ, Instagram Walk With Arun page ਆ, ਉੱਤੇ ਇੰਸਟਾਗ੍ਰਾਮ ਮੈਸੇਜ ਕਰੋ ਮੈਨੂੰ, ਸਾਰੀ ਡਿਟੇਲ ਦੇ ਦਿਆਂਗਾ ਕੱਢ ਕੇ। ਆਧਾਰ ਕਾਰਡ ਵੀ ਭੇਜ ਦਿਆਂਗਾ, ration card, PAN card, voter I D card. कहाँ से हो आप रानी जी? हम गुरदासपुर, Punjab से हैं। धर्मू भाई, आप इंस्टाग्राम में मैसेज कर लेना हमें, Walk With Arun page है हमारा वहाँ पे। हाँ जी रानी जी, हाँ जी, हाँ जी। मैं भी पंजाब से हूँ। हाँ जी, अच्छा जी, पंजाब से कहाँ से हो आप? ਬਾਈ ਸੋਰੀ, ਬਾਈ ਸੋਰੀ, ਓਕੇ ਓਕੇ, ਕੋਈ ਨਹੀਂ ਬ్రో। ਬਾਈ ਮੈਨੂੰ ਲੱਗਾ ਜੀ ਬਿਆਸ ਹੋ ਘਰੇ, ਪਰ ਮੈਂ ਤੇ ਕਹਾਂ ਲੱਗੀ ਤਭੀ ਸੇ ਲਈ ਹੋਈ ਹੈ। ਬ్రో ਨਹੀਂ, ਤੇਰੀ ਹਿੰਦੀ ਪਤਾ ਨਹੀਂ ਮਾਰਨ ਡੇ ਜਾਂ ਇੰਗਲਿਸ਼ ਮਾਰਨ ਡੇ, ਸਮਝ ਨਹੀਂ ਆਣ ਡਈ। ਰਾਣੀ ਦੇਵੀ ਪਟਿਆਲੇ ਸੇ, ਓਕੇ ਜੀ। भैया पर मुझे लाइव करते हो। ਧਰਮਪਾਲ ਧਰਮੂ ਜੀ, ਸਮਝ ਨਹੀਂ ਆਇਆ ਕੀ ਲਿਖਿਆ, ਦਈਆ ਪਰ ਮੁਝੇ ਲਾਈਵ ਕਰਤੇ ਹੋ। ਬ్రో, ਹਿੰਦੀ ਮਾਰ ਲਓ ਜਾਂ ਪੰਜਾਬੀ ਮਾਰ ਲਓ, ਸਮਝ ਨਹੀਂ ਆ ਰਹੀ। ਟੀਕੇ ਗੇਮਿੰਗ ਆਪਣੇ ਕੈਨੇਡਾ ਤੋਂ, ਆਪਣਾ ਟੀਕੇ ਗੇਮਿੰਗ ਆ, ਕੈਨੇਡਾ ਤੋਂ ਆ ਮੁੰਡਾ ਆਪਣਾ, ਵੈਂਕੂਵਰ ਸਿਟੀ ਵਿੱਚ ਰਹਿੰਦਾ ਆ, ਪੱਕਾ ਕੈਨੇਡਾ ਵਾਲਾ ਆ, ਪੀ ਆਰ ਹੋਈ ਦੀ ਆ ਇਹਦੀ। ਹਾਂ ਬ్రో, ਰੋਜ਼ ਲਾਈਵ ਕਰਦੇ ਆ ਛੇ ਵਜੇ। भाई, आप बड़े अच्छे इंसान हो। ਧੰਨਵਾਦ ਬ్రో।
ਮਮਤਾ ਰਾਣੀ, ਟੋਪੀ ਉਤਾਰੋ। ਮੈਡਮ, ਠੰਡ ਬੜੀ ਆ। ਟੋਰਾਂਟੋ ਸਿਟੀ ਟੀਕੇ ਗੇਮਿੰਗ ਬਾਈ, ਟੋਰਾਂਟੋ ਮੂਵ ਹੋ ਗਿਆ ਤੂੰ? ਮੈਨੂੰ ਪਤਾ ਨਹੀਂ, ਦੱਸਿਆ ਨਹੀਂ ਯਾਰ, ਤੂੰ ਟੋਰਾਂਟੋ ਚਲ ਗਿਆ ਵੈਂਕੂਵਰ ਤੋਂ। ਗਲਤ ਗੱਲ ਆ ਫਿਰ ਇਹ ਤੇਰੀ। ਗੱਡੀ ਵਾਲੀ ਬਣ ਗਿਆ, ਪਤਾ ਨਹੀਂ ਕੀ ਲਿਖਿਆ ਬ్రో ਰਾਜਾ ਸਾਹਿਬ, ਪਤਾ ਨਹੀਂ ਕੀ ਲਿਖਿਆ, ਸਮਝ ਨਹੀਂ ਆਇਆ। ਕਾਵਿਆ ਸਲਾਰੀਆ, ਹੈਲੋ ਬਾਈ ਜੀ। ਹੈਲੋ ਜੀ ਕਾਵਿਆ ਜੀ, ਤੁਸੀਂ ਬਹੁਤ ਲੇਟ ਹੋ ਗਏ ਹੋ, ਆਪਣਾ ਤਾਂ ਦੂਜੇ ਲਾਈਵ ਦਾ ਟਾਈਮ ਹੋ ਗਿਆ। भाई आपकी कितनी ਏਜ ਹੈ? ਬਸ ਬ్రో ਤੀਹ ਦੇ ਲਾਗੇ ਛਾਗੇ ਹੀ ਹੈ, ਕੁਝ ਥੱਲੇ ਲਾ ਲਾ, ਕੁਝ ਉੱਪਰ ਲਾ ਲਾ। ਮੈਂ ਮੈਮ ਨਹੀਂ ਸਰ ਹੂੰ। ਬ్రో ਤੇਰਾ ਨਾਮ ਮਮਤਾ ਰਾਣੀ ਸ਼ੋ ਸ਼ੋ ਹੋ ਰਿਹਾ ਤੇ ਫਿਰ ਮੈਂ ਤੈਨੂੰ ਮੈਡਮ ਹੀ ਕਹਿਣਾ, ਸਰ ਕਿੱਦਾਂ ਕਹਿਣਾ? ਯਾਦ ਭੁੱਲ ਗਏ ਬਾਈ। ਓਕੇ ਜੀ, ਕੋਈ ਗੱਲ ਨਹੀਂ। ਬ్రో ਮੈਂ ਫੈਕਟ ਵੀਡੀਓ ਪਾਣਾ, ਤੁਸੀਂ ਦੇਖ ਸਕਦੇ ਹੋ। रूबी सिंह राजपूत, हेलो नमस्कार भैया, मैं चंडीगढ़ से बोल रही हूँ, आप कहाँ पंजाब से हो? हाँ जी मैडम, हम पंजाब से हैं, रूबी सिंह राजपूत जी, गुरदासपुर सिटी से बोल रहे हैं हम। आप पक्के चंडीगढ़ वाले हो या कहीं और से हो? धर्मू भाई ब्लॉग बनाने शुरू करेंगे अभी दो तीन महीने के बाद, थोड़ी ठंड कम होएगी तो फिर शुरू कर देंगे हम। मैं बिहार से हूँ, चंडीगढ़ में रहती हूँ। हेलो हेलो माजरा भैया, ड्यूटी करती हूँ, पूरा फैमिली रहती है। ओके ओके जी, सही हो। मैं भी रहता था शाही माजरा में पहले चंडीगढ़, अभी मैं गुरदासपुर में हूँ। थोड़ी सी लीजा ली होगी भाई, कुछ नहीं होता ठंड को, बना दिया करो प्लीज हमारे खातिर। कोई बात नहीं भाई ब्रो, शुरू कर देंगे, थोड़ा टाइम लगेगा अभी सेटअप होने में। भाई थोड़ी सी लस्सी ली होगी। ब्रो क्या लिख रहे हो राजा साहब? ਮਮਤਾ ਰਾਣੀ ਤਨੋ ਮਦਾਸ ਤੇ, ਸਮਝ ਨਹੀਂ ਆਇਆ ਬ్రో ਕੀ ਲਿਖਿਆ।
हाँ ब्रो, धर्मू भाई, बनाएंगे ब्लॉग, जल्दी शुरू करेंगे, टेंशन मत लो। आप चैनल को Subscribe कर लेना और बेल बेल आइकॉन को प्रेस करके नोटिफिकेशन ऑन कर लेना। जब भी आएंगे तो आपको सामने आ जाएगा। मारती मैं, bye, good night. Good night bro, ਧੰਨਵਾਦ ਲਾਈਵ ਨਾਲ ਜੁੜਨ ਨਾਲ। ਮਾਰੋ ਕਲਟੀ।